ਕਰੂੰ ਬੇਨਤੀ ਦੋ ਕਰ ਜੋਰੀ, ਕਰੂੰ ਬੇਨਤੀ ਦੋ ਕਰ ਜੋਰੀ। ਦਇਆ ਧਾਰ ਆਪਣਾ ਕਰ ਲੀਜੇ, ਦਇਆ ਧਾਰ ਆਪਣਾ।
ਪਿਛਲੇ ਐਪੀਸੋਡ ਵਿੱਚ ਤੁਸੀਂ ਵੇਖਿਆ ਕਿ ਉੱਤਰ ਪ੍ਰਦੇਸ਼ ਵਿੱਚ ਸਥਿਤ ਆਗਰਾ, ਆਗਰੇ ਸ਼ਹਿਰ ਦੇ ਵਿੱਚ ਪੈਂਦੀ ਪੰਨਾ ਗਲੀ, ਜਿੱਥੇ ਸਵਾਮੀ ਜੀ ਮਹਾਰਾਜ ਨੇ ਸ਼ਬਦ ਦਾ ਅਭਿਆਸ ਕੀਤਾ ਹੈ ਤੇ ਸੰਗਤਾਂ ਨੂੰ ਉਪਦੇਸ਼ ਦਿੱਤਾ ਹੈ ਤੇ ਆਖਰ ਆਪ ਜੀ ਇਸ ਫਾਨੀ ਦੁਨੀਆ ਨੂੰ ਹਮੇਸ਼ਾ ਲਈ ਅਲਵਿਦਾ ਕਹਿ ਕੇ ਸਰੀਰਕ ਤੌਰ ਤੇ ਜਾ ਚੁੱਕੇ ਨੇ।
ਤੁਮ ਸਰਣਾਈ ਆਇਆ ਠਾਕੁਰ, ਤੁਮ ਸਰਣਾਈ ਆਇਆ।
ਅੱਜ ਦੇ ਇਸ ਐਪੀਸੋਡ ਵਿੱਚ ਆਪਾਂ ਗੱਲ ਕਰਾਂਗੇ ਡੇਰਾ ਬਾਬਾ ਜੈਮਲ ਸਿੰਘ ਜੀ ਦੀ ਸ਼ੁਰੂਆਤ ਕਦੋਂ ਹੋਈ ਸੀ। ਡੇਰਾ ਬਾਬਾ ਜੈਮਲ ਸਿੰਘ ਜੀ ਭਾਰਤ punjab ਦੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਥਿਤ ਹੈ। ਜੇਕਰ punjab ਦੇ ਜ਼ਿਲ੍ਹੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਗੱਲ ਕੀਤੀ ਜਾਵੇ ਤਾਂ ਡੇਰੇ ਦੇ ਬਾਨੀ ਬਾਬਾ ਜੈਮਲ ਸਿੰਘ ਜੀ ਨੇ ਇਸ ਦੇ ਨਾਲ ਹੀ ਘੁਮਾਣਾ ਪਿੰਡ ਦੇ ਵਿੱਚ ਜਨਮ ਲਿਆ ਸੀ। ਆਪ ਜੀ ਫੌਜ ਦੀ ਨੌਕਰੀ ਕਰਿਆ ਕਰਦੇ ਸਨ। ਉਹਨਾਂ ਦਿਨਾਂ ਵਿੱਚ ਜਦ ਵੀ ਉਹਨਾਂ ਨੂੰ ਸਵਾਮੀ ਜੀ ਦੇ ਕੋਲ ਆਗਰੇ ਜਾਂ ਆਪਣੀ ਰੈਜੀਮੈਂਟ ਵਾਸਤੇ ਜਾਣਾ ਹੁੰਦਾ ਸੀ ਤਾਂ ਉਹਨਾਂ ਨੂੰ ਗੱਡੀ ਫੜਨ ਵਾਸਤੇ ਬਿਆਸ ਸਟੇਸ਼ਨ ਤੇ ਆਉਣਾ ਪੈਂਦਾ ਸੀ। ਬਾਬਾ ਜੈਮਲ ਸਿੰਘ ਜੀ ਨੂੰ ਇਹ ਸਟੇਸ਼ਨ ਸਭ ਤੋਂ ਨੇੜੇ ਪੈਂਦਾ ਸੀ।
ਕਰ ਦੋ ਨਾਮ ਦੀਵਾਨਾ ਜੀ, ਅਬ ਕਰ ਦੋ ਨਾਮ ਦੀਵਾਨਾ।
ਬਾਬਾ ਜੈਮਲ ਸਿੰਘ ਜੀ ਦੇ ਪਿੰਡ ਦੀ ਗੱਲ ਕਰੀਏ ਤੇ ਆਪ ਜੀ ਦਾ ਪਿੰਡ ਘੁਮਾਣਾ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਜੋ ਕਿ ਡੇਰੇ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਹੈ। ਇਸੇ ਲਈ ਬਾਬਾ ਜੀ ਨੂੰ ਇੱਥੋਂ ਲੰਘਣਾ ਪੈਂਦਾ ਹੀ ਸੀ। ਇਹ ਜਗ੍ਹਾ ਬਿਲਕੁਲ ਇਕਾਂਤ, ਇਹ ਇਕਾਂਤ ਜਗ੍ਹਾ ਬਾਬਾ ਜੈਮਲ ਸਿੰਘ ਜੀ ਨੂੰ ਬਹੁਤ ਭਾਉਂਦੀ ਸੀ।
ਮਨ ਲਾਗੋ ਮੇਰੋ ਯਾਰ ਫਕੀਰੀ ਮੈਂ।
ਉਸ ਵੇਲੇ ਸ਼ਾਇਦ ਬਾਬਾ ਜੀ ਨੇ ਮਨ ਬਣਾ ਲਿਆ ਸੀ, ਰਿਟਾਇਰ ਹੋਣ ਤੋਂ ਬਾਅਦ ਇੱਥੇ ਹੀ ਡੇਰੇ ਲਾਵਾਂਗਾ। ਨੌਕਰੀ ਦੇ ਦਿਨਾਂ ਦੇ ਵਿੱਚ ਬਾਬਾ ਜੈਮਲ ਸਿੰਘ ਜੀ ਨੂੰ ਹਰ ਸਾਲ ਦੋ ਮਹੀਨੇ ਦੀ ਛੁੱਟੀ ਮਿਲਦੀ। ਉਹਨਾਂ ਦਿਨਾਂ ਵਿੱਚ ਉਹ ਇੱਕ ਦੋ ਦਿਨ ਆਪਣੀ ਮਾਤਾ ਜੀ ਦੀ ਸੇਵਾ ਵਿੱਚ ਘੁਮਾਣਾ ਵਿੱਚ ਰਹਿੰਦੇ ਤੇ ਬਾਕੀ ਦਾ ਸਾਰਾ ਸਮਾਂ ਬਿਆਸ ਦਰਿਆ ਦੇ ਕਿਨਾਰੇ ਤੇ ਭਜਨ ਸਿਮਰਨ ਵਿੱਚ ਗੁਜ਼ਾਰਦੇ।
ਆਖਿਰ ਇਹ ਤਨ ਖਾਕ ਮਿਲੇਗਾ।
ਕਹਾਂ ਫਿਰਤ ਮਗਰੂਰੀ ਮੈਂ।
ਇਹ ਥਾਂ ਉਸ ਵਕਤ ਬਿਲਕੁਲ ਬੇਆਬਾਦ ਸੀ। ਆਲੇ ਦੁਆਲੇ ਜੰਗਲ ਹੀ ਜੰਗਲ ਸਨ। ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਸਨ ਕਿ ਇਹਨਾਂ ਜੰਗਲਾਂ ਦੇ ਵਿੱਚ ਦਿਓ ਰਹਿੰਦਾ ਹੈ। ਚਾਰੇ ਪਾਸੇ ਕੰਡੇਦਾਰ ਝਾੜੀਆਂ, ਵੱਡੀਆਂ ਵੱਡੀਆਂ ਖੱਡਾਂ, ਇਸ ਤੋਂ ਇਲਾਵਾ ਵੀਰਾਨ ਹੀ ਵੀਰਾਨ ਨਜ਼ਰ ਆਉਂਦਾ ਸੀ। ਕੋਈ ਵੀ ਇੱਧਰ ਆਉਣ ਨੂੰ ਤਿਆਰ ਨਹੀਂ ਸੀ। ਅਭਿਆਸ ਦੇ ਚਾਹਵਾਨਾਂ ਲਈ ਇਹ ਇਕਾਂਤ ਭਰੀ ਜਗ੍ਹਾ ਹੀ ਸਭ ਤੋਂ ਵਧੀਆ ਜਗ੍ਹਾ ਸੀ। ਦੱਸਿਆ ਜਾ ਰਿਹਾ ਕਿ ਬਾਬਾ ਜੈਮਲ ਸਿੰਘ ਜੀ ਬਿਆਸ ਸਟੇਸ਼ਨ ਤੋਂ ਕੁਝ ਰੋਟੀਆਂ ਮੁੱਲ ਦੀਆਂ ਲਿਆਉਂਦੇ ਔਰ ਅਠਾਰਾਂ ਸੌ ਸੱਤਰ ਵਿੱਚ ਦੋ ਚੌ ਆਨਿਆਂ ਦੀਆਂ ਰੋਟੀਆਂ ਦਰਜਣਾ ਦੇ ਕਰੀਬ ਆ ਜਾਇਆ ਕਰਦੀਆਂ ਸਨ। ਆਪ ਦੂਸਰੇ ਜਾਂ ਤੀਸਰੇ ਦਿਨ ਇੱਕ ਰੋਟੀ ਪਾਣੀ ਵਿੱਚ ਭਿਓ ਕੇ ਨਰਮ ਕਰਕੇ ਖਾ ਲੈਂਦੇ। ਬਾਕੀ ਦਾ ਸਾਰਾ ਵਕਤ ਭਜਨ ਸਿਮਰਨ ਵਿੱਚ ਹੀ ਗੁਜ਼ਾਰਦੇ। ਕਿਵੇਂ ਨਾ ਕਿਵੇਂ ਮਹਾਰਾਜ ਜੀ ਨੂੰ ਇਹ ਜਗ੍ਹਾ ਬਹੁਤ ਭਾਉਣ ਲੱਗੀ।
ਕਿਰਪਾ ਕਰੋ ਦੀਨ ਕੇ ਦਾਤੇ।
ਬਾਬਾ ਜੈਮਲ ਸਿੰਘ ਜੀ ਅਠਾਰਾਂ ਸੌ ਉਣਾਨਵੇਂ ਵਿੱਚ ਰਿਟਾਇਰ ਹੋ ਗਏ। ਉਸ ਵੇਲੇ ਦੋ ਚਾਰ ਹੀ ਸਤਸੰਗੀ ਸੀ। ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਤਾਂ ਦਰਿਆ ਦੇ ਚਾਰੇ ਪਾਸੇ ਆਪ ਘੁੰਮੇ ਔਰ ਮਨ ਬਣਾਇਆ ਕਿ ਕਿਸ ਜਗ੍ਹਾ ਡੇਰਾ ਲਾਇਆ ਜਾਵੇ। ਫਿਰ ਉਹਨਾਂ ਨੇ ਕਿਸੇ ਉੱਚੀ ਜਗ੍ਹਾ ਦੇ ਉੱਪਰ ਡੇਰਾ ਲਾਉਣਾ ਠੀਕ ਸਮਝਿਆ। ਪਿੰਡ ਵਾਸੀਆਂ ਨੇ ਜੋ ਦੱਸਿਆ ਸੀ ਕਿ ਇਸ ਜੰਗਲ ਦੇ ਵਿੱਚ ਦਿਓ ਰਹਿੰਦਾ ਹੈ, ਕਈ ਡੰਗਰ ਤੇ ਮਨੁੱਖਾਂ ਨੂੰ ਖਾਣ ਤੋਂ ਬਾਅਦ ਉਹਨਾਂ ਦੇ ਪਿੰਜਰ ਜਿਹੜੇ ਉਹ ਵੇਖੇ ਗਏ ਨੇ। ਉਸ ਤੋਂ ਬਾਅਦ ਬਾਬਾ ਜੀ ਨੇ ਕੀ ਸੋਚਿਆ ਤੇ ਕੀ ਮਨ ਬਣਾਇਆ, ਅਗਲੇ ਐਪੀਸੋਡ ਵਿੱਚ ਦੱਸਾਂਗੇ।
ਜਿੱਥੇ ਤੱਕ ਰੂਹਾਨੀਅਤ ਦੀ ਦੌਲਤ ਦਾ ਤਾਲੁਕ ਹੈ, ਉਹ ਮਾਲਕ ਨੇ ਸਾਰਿਆਂ ਨੂੰ ਇੱਕੋ ਜਿਹੀ ਦਿੱਤੀ ਹੈ। ਫਰਕ ਸਿਰਫ ਪਹਿਚਾਨ ਦਾ ਹੈ। ਭੀਖਾ ਭੂਖਾ ਕੋ ਨਹੀਂ, ਸਭ ਕੀ ਗਠੜੀ ਲਾਲ, ਗਿਰਹ ਖੋਲ ਨਹੀਂ ਜਾਣਤੇ ਤਾਤੇ ਵਹਿ ਕੰਗਾਲ।
ਕਰੂੰ ਬੇਨਤੀ ਦੋ ਕਰ ਜੋਰੀ, ਕਰੂੰ ਬੇਨਤੀ ਦੋ ਕਰ ਜੋਰੀ। ਦਇਆ ਧਾਰ ਆਪਣਾ ਕਰ ਲੀਜੇ, ਦਇਆ ਧਾਰ।